ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਪਟਿਆਲੇ ਸ਼ਹਿਰ ਦੇ ਵਿੱਚ ਮਹਿੰਦਰਾ ਕਾਲਜ ਦੇ ਬਿਲਕੁਲ ਨੇੜੇ ਖੜ੍ਹੇ ਹਾਂ ਜੀ। ਇੱਧਰਲੇ ਪਾਸੇ ਮਹਿੰਦਰਾ ਕਾਲਜ ਆ ਜੀ, ਜਿੱਧਰ ਨੂੰ ਮੈਂ ਹੱਥ ਕਰ ਰਿਹਾ ਜੀ, ਔਰ ਇੱਧਰਲੇ ਪਾਸੇ ਸਨੌਰ ਆ ਜੀ। ਇੱਕ ਵੀਰ ਮੀਂਹ ਦੇ ਵਿੱਚ ਇੱਥੇ ਰਹਿੰਦਾ ਜੀ। ਮੈਂ ਕਹੂੰਗਾ ਵੀਰ ਉਹਨਾਂ ਨੂੰ ਇੱਥੋਂ ਦਿਖਾਇਆ ਜਾਵੇ। ਇੱਥੇ ਹੀ ਗੰਦਾ ਨਾਲਾ ਜੀ, ਮਤਲਬ ਇੱਥੇ ਹੀ ਪੈਂਦਾ ਮੀਂਹ ਮੂੰਹ, ਇੱਥੇ ਹੀ ਠੰਡ, ਇੱਥੇ ਹੀ ਜਿਹੜਾ ਨਰਕ ਕੱਟ ਰਿਹਾ ਜੀ। ਅਸੀਂ ਇਸ ਵੀਰ ਨੂੰ ਲੈਣ ਆਏ ਹਾਂ ਜੀ। ਇਸ ਵੀਰ ਦੀ ਪਹਿਚਾਣ ਜਾਂ ਤਾਂ ਵੀਰ ਹਰਿਆਣੇ ਦਾ ਜਾਂ ਪੰਜਾਬ ਦਾ। ਤੁਸੀਂ ਸਾਰੇ ਭੈਣ ਭਰਾਵਾਂ ਨੇ ਸ਼ੇਅਰ ਕਰ ਦੇਣੀ ਹੈ ਵੀਡੀਓ, ਤਾਂ ਜੋ ਇਹਨਾਂ ਦਾ ਘਰ ਮਿਲ ਜੇ, ਤਾਂ ਜੋ ਇਹਨਾਂ ਨੂੰ ਆਪਾਂ ਇਹਨਾਂ ਦੇ ਪਰਿਵਾਰ ਤੱਕ ਪਹੁੰਚਾ ਸਕੀਏ, ਜਿੱਥੇ ਦਾ ਵੀ ਇਹ ਵੀਰ ਹੈਗਾ। ਤੁਸੀਂ ਸਾਰੇ ਭੈਣ ਭਰਾਵਾਂ ਨੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਆਓ ਆਪਾਂ ਪਹਿਲਾਂ, ਮੈਂ ਕਹੂੰਗਾ ਵੀਰ ਹੋਣੀ ਅੱਗੇ ਹੋ ਜਾਣ ਇੱਕ ਵਾਰੀ, ਤਾਂ ਜੋ ਜਿਹੜਾ ਸੰਗਤਾਂ ਨੂੰ ਸਹੀ ਸੁਨੇਹਾ, ਅਸੀਂ ਪਟਿਆਲੇ ਸ਼ਹਿਰ ਦੇ ਵਿੱਚੋਂ ਇਹ ਵੀਡੀਓ ਤੁਹਾਨੂੰ ਸਾਂਝੀ ਕਰ ਰਹੇ ਹਾਂ ਸੰਗਤ ਜੀ। ਵਾਹਿਗੁਰੂ, ਦੇਖੋ ਤੁਸੀਂ ਕਿਹੜੇ ਹਾਲਾਤਾਂ ਦੇ ਵਿੱਚ ਇਨਸਾਨ ਇੱਕ ਨਰਕ ਕੱਟ ਰਿਹਾ ਜੀ। ਕੌਣ ਆ, ਕੌਣ ਨਹੀਂ, ਇਹਦੇ ਪਰਿਵਾਰ, ਭੈਣ ਭਰਾ ਕੌਣ ਆ, ਕਿਸੇ ਨੇ ਤਾਂ ਜਨਮ ਦਿੱਤਾ ਹੀ ਆ ਨਾ ਜੀ। ਦੇਖੋ ਇਹਦੇ ਆਲੇ ਦੁਆਲੇ ਦੀ ਕਿੰਨੇ ਅਸੀਂ ਭੈਣ ਭਰਾ ਇੱਥੋਂ ਦੀ ਗੱਡੀਆਂ ਵਿੱਚ ਦੀ ਲੰਘਦੇ ਆ, ਕਿੰਨੇ ਹੀ, ਪਰ ਅਸੀਂ ਕਿਤੇ ਨਾ ਕਿਤੇ ਸਾਨੂੰ ਸਾਰੇ ਭੈਣ ਭਰਾਵਾਂ ਨੂੰ ਇਦਾਂ ਦੀਆਂ ਰੂਹਾਂ ਲਈ ਅਵੇਅਰ ਹੋਣ ਦੀ ਲੋੜ ਆ। ਮੈਂ ਕਹੂੰਗਾ ਵੀਰ ਉਹਨਾਂ ਨੂੰ ਇੱਧਰ ਕੈਮਰਾ ਮਾਰਿਓ ਜੀ। ਜਿੱਥੇ ਅਸੀਂ ਖੜ੍ਹੇ ਹਾਂ ਜੀ, ਇੱਥੇ ਗੰਦੇ ਨਾਲੇ ਦੇ ਉੱਪਰ ਖੜ੍ਹੇ ਹਾਂ ਜੀ। ਇੱਥੇ ਦੀ ਗੰਦਾ ਨਾਲਾ ਵਗਦਾ ਜੀ, ਬਹੁਤ ਗੰਦੀ ਬਦਬੂ ਜਿਹੜੀ ਉਰੇ ਆ ਰਹੀ ਹੈ। ਉੱਪਰ ਵੀਰ ਹੋਣੀ ਸਾਰੇ ਸਾਨੂੰ ਦੇਖ ਕੇ ਰੁਕੇ ਨੇ ਜੀ। ਅਤੇ ਮੈਂ ਕਹੂੰਗਾ ਵੀਰ ਉਹਨਾਂ ਨੂੰ, ਇਸ ਵੀਰ ਦੀ ਪਹਿਚਾਣ ਅਸੀਂ ਤੁਹਾਨੂੰ ਕਰਾਉਂਦੇ ਹਾਂ। ਤੁਸੀਂ ਸਾਰੇ ਗਲਵਜ਼ ਲੈ ਕੇ ਆਇਓ ਜੀ ਫਟਾਫਟ ਗੱਡੀ ਦੇ ਵਿੱਚੋਂ। ਤੇ ਦੇਖੋ ਤੁਸੀਂ ਇੱਧਰ ਖੰਡਰ ਹੈ ਜੀ। ਇਸ ਇਨਸਾਨ ਨੂੰ ਕੋਈ ਸੱਪ ਤੋਂ, ਕਿਸੇ ਚੀਜ਼ ਤੋਂ ਕੋਈ ਡਰ ਨਹੀਂ, ਕਿਉਂਕਿ ਇਸ ਇਨਸਾਨ ਦੇ ਉੱਪਰ ਉਸ ਗੁਰੂ ਮਹਾਰਾਜ ਦੀ ਕਿਰਪਾ ਹੀ ਹੁੰਦੀ ਆ ਜੀ। ਪਰ ਕਰਮ ਨੇ ਜਿਹੜੇ ਉਹ ਕਿੱਥੇ ਲੈ ਆਉਂਦੇ ਨੇ ਇਨਸਾਨ ਨੂੰ। ਜਦੋਂ ਇਨਸਾਨ ਜੰਮਦਾ, ਮਾਂ-ਬਾਪ ਪਾਲਦੇ ਨੇ, ਕਿੰਨੀਆਂ ਖੁਸ਼ੀਆਂ ਆਉਂਦੀਆਂ ਨੇ ਘਰ 'ਚ, ਕਿੰਨੇ ਇਨਸਾਨ ਵਿਆਹਾਂ 'ਚ ਜਾਂਦਾ, ਕਿੰਨੇ ਭੋਗਾਂ ਤੇ ਜਾਂਦਾ, ਕਿੰਨੇ ਰਿਸ਼ਤੇਦਾਰੀਆਂ ਜਾਂਦਾ, ਚਾਚੇ, ਤਾਏ, ਭੂਆ, ਫੁੱਫੜ, ਮਾਮੇ, ਦੋਸਤ, ਮਿੱਤਰ, ਬੰਦਾ ਪੜ੍ਹਦਾ ਵੀ ਆ, ਕਿਉਂਕਿ ਅਸੀਂ ਇਸ ਵਕਤ ਮਹਿੰਦਰਾ ਕਾਲਜ ਦੇ ਬਿਲਕੁਲ ਨੇੜੇ ਖੜ੍ਹੇ ਹਾਂ। ਬਹੁਤ ਭੈਣ ਭਰਾ ਸਾਡੇ ਇਸ ਕਾਲਜ ਦੇ ਵਿੱਚੋਂ ਪੜ੍ਹ ਕੇ ਅੱਜ ਤੁਸੀਂ ਵਧੀਆ ਮੁਕਾਮ ਤੇ ਬੈਠੇ ਹੋਵੋਗੇ, ਪਰ ਤੁਸੀਂ ਇਹ ਸੋਚੋ ਵੀ ਇਹ ਇਨਸਾਨ, ਇਹਦਾ ਕਸੂਰ ਤਾਂ ਕੋਈ ਨਹੀਂ। ਸਾਨੂੰ ਸਾਰੇ ਭੈਣ ਭਰਾਵਾਂ ਨੂੰ ਇਹਦੇ ਲਈ ਅਵੇਅਰ ਹੋਣ ਦੀ ਲੋੜ ਆ। ਕੱਲੀਆਂ ਸੰਸਥਾਵਾਂ ਨਹੀਂ, ਇਦਾਂ ਦੀਆਂ ਸਾਨੂੰ ਡੇਲੀ ਪਤਾ ਹੀ ਨਹੀਂ ਕਿੰਨੀਆਂ ਕੁ ਕਾਲਾਂ ਆਉਂਦੀਆਂ ਨੇ ਜੀ, ਕਿੰਨੀਆਂ ਕੁ ਕਾਲਾਂ। ਅਸੀਂ ਤੁਹਾਨੂੰ ਕਦੇ ਫੋਨ ਦਿਖਾਵਾਂਗੇ ਜੀ ਵੀ ਸਾਡੇ ਕੋਲੇ 150 ਮੈਂਬਰ ਤਾਂ ਆਲਰੇਡੀ ਰਹਿ ਰਿਹਾ ਜੀ, ਪਰ ਜਿਹੜੀ ਸਾਨੂੰ ਕਾਲ ਆ ਉਹਦਾ ਤੁਹਾਨੂੰ ਗਿਣਤੀ ਓ ਕੋਈ ਨਹੀਂ ਜੀ। ਪਰ ਤੁਸੀਂ ਸਾਰੇ ਭੈਣ ਭਰਾ ਅਰਦਾਸ ਕਰਿਓ ਵੀ ਅਸੀਂ ਐਡਾ ਵੱਡਾ ਘਰ ਬਣਾ ਕੇ ਇਹਨਾਂ ਰੂਹਾਂ ਲਈ ਕੁਝ ਕਰ ਸਕੀਏ, ਵੱਡਾ ਘਰ ਜਿਹੜਾ ਬਣਾ ਸਕੀਏ, ਤਾਂ ਜੋ ਇਹਨਾਂ ਨੂੰ ਘਰੋਂ ਘਰੀ ਪਹੁੰਚਾ ਸਕੀਏ ਜੀ। ਔਰ ਤੁਸੀਂ ਸਾਰੇ ਭੈਣ ਭਰਾਵਾਂ ਨੇ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਨਾ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਇਸ ਰੂਹ ਦਾ ਪਰਿਵਾਰ ਮਿਲੂਗਾ, ਇਸ ਰੂਹ ਦੇ ਕੋਈ ਰਿਸ਼ਤੇਦਾਰ ਪਹਿਚਾਨਣਗੇ ਜਾਂ ਕੋਈ ਭੈਣ ਭਰਾ ਕੋਈ ਨਾ ਕੋਈ ਪਹਿਚਾਣ ਕਰ ਲੂਗਾ, ਜੇ ਤੁਸੀਂ ਸਾਰੇ ਭੈਣ ਭਰਾ ਇਹਨੂੰ ਸ਼ੇਅਰ ਕਰ ਦੋਗੇ ਜੀ। ਅਸੀਂ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ ਇਹ ਵੀਡੀਓ ਸਾਂਝੀ। ਵੀਰੇ, ਕਿੱਧਰ ਨੂੰ ਪਿਆ? ਵੀਰੇ, ਉਰੇ ਬੰਦਾ ਪਿਆ ਵੀ ਆ ਜੀ। ਵੀਰੇ, ਬਾਈ ਜੀ, ਨੇੜੇ ਆਇਓ ਜੀ। ਦੇਖੋ ਤੁਸੀਂ ਇਨਸਾਨ ਕਿਹੜੇ ਹਾਲਾਤਾਂ 'ਚ ਪਿਆ। ਵੀਰੇ, ਬਾਈ ਦੇ ਹਾਲਾਤ ਬਹੁਤ ਹੀ, ਬਾਈ ਜੀ, ਉਤਾਰਿਓ ਰਜਾਈ। ਵੀਰੇ, ਉਤਾਰ ਦੋ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆ ਇੱਕ ਜਣਾ ਗਲਵਜ਼ ਹੋਰ ਪਾ ਲਓ ਜੀ, ਸੇਵਾਦਾਰ। ਆ ਤਾਰਿਓ ਜੀ। ਵਾਹਿਗੁਰੂ, ਦੇਖੋ ਤੁਸੀਂ ਇਸ ਵੀਰ ਦੇ ਹਾਲਾਤ ਕੀ ਨੇ। ਮੈਂ ਕਹੂੰਗਾ ਵੀਰ ਹੋਣੀ ਕੈਮਰਾ ਮਾਰ ਕੇ, ਕਿੰਨੀਆਂ ਕੁ ਇਸ ਵੀਰ ਨੇ ਜਿਹੜੀਆਂ ਪੈਂਟਾਂ ਪਾਈਆਂ ਵੀਆਂ ਨੇ। ਕਾਰਨ ਕੀ ਹੈ ਜੀ? ਵੀ ਠੰਡ ਤੋਂ ਬਚਣ ਲਈ ਇਹ ਇਨਸਾਨ ਨੇ ਕਿੰਨੀਆਂ ਕੁ ਪੈਂਟਾਂ, ਜੋ ਕੂੜ ਕਬਾੜ ਮਿਲਿਆ ਉਹਨੂੰ ਆਪਦੇ ਸਰੀਰ ਤੇ ਚਾੜ੍ਹੀ ਗਿਆ ਜੀ ਵੀਰ। ਤੁਸੀਂ ਸਾਰੇ ਭੈਣ ਭਰਾ ਦੇਖ ਰਹੇ ਹੋ ਇੱਥੇ ਤਾਂ ਆ ਕੇ, ਮਤਲਬ ਕਿੰਨਾ ਕੁਛ ਇਹਨੇ ਵਿੱਚ ਪਾਇਆ ਵਾ ਜੀ। ਤੁਸੀਂ ਸਾਰੇ ਭੈਣ ਭਰਾ ਆਇਓ, ਅੱਗੇ ਨੂੰ ਕਰਿਓ। ਆ ਦੇਖੋ ਤੁਸੀਂ ਥੋੜ੍ਹਾ ਜਿਹਾ। ਤੇ ਵੀਰੇ, ਕੀ ਨਾਮ ਆ ਤੁਹਾਡਾ? ਵੀਰੇ, ਕੀ ਨਾਮ ਆ ਤੁਹਾਡਾ? ਬੈਠੇ ਹੋਵੋ। ਆ ਇੱਕ ਜਣਾ, ਦੋ ਜਣੇ ਗਲਵਜ਼ ਪਾਇਓ ਜੀ। ਬੈਠੇ ਹੋ ਜਾਓ ਵੀਰੇ, ਬੈਠੇ ਹੋ ਜਾਓ। ਕੀ ਨਾਮ ਆ ਤੁਹਾਡਾ? ਕੀ ਨਾਮ ਆ ਤੁਹਾਡਾ ਜੀ? ਨਾਮ ਕੀ ਆ ਜੀ? ਹਾਂਜੀ, ਰਬਾਬ। ਕਿੱਥੋਂ ਦੇ ਰਹਿਣ ਵਾਲੇ ਹੋ? ਆ ਜੈਕਟ ਤਾਰ ਦਿਓ ਉੱਪਰਲੀ ਇਹਦੀ, ਉੱਪਰਲੀ ਜੈਕਟ ਤਾਰ ਦਿਓ ਜੀ, ਗੰਦੀ ਹੋਈ ਵੀ। ਉੱਪਰਲੀ ਜੈਕਟ ਕੱਢ ਦਿਓ। ਵਾਹਿਗੁਰੂ, ਵਾਹਿਗੁਰੂ, ਸੱਚੇ ਪਾਤਸ਼ਾਹ ਵਾਹਿਗੁਰੂ ਜੀਓ, ਵਾਹਿਗੁਰੂ ਜੀਓ, ਵਾਹਿਗੁਰੂ ਜੀਓ। ਬਸ ਇੱਕ ਜੈਕਟ ਕੱਢ ਦਿਓ, ਬਾਕੀ ਕੋਈ ਗੱਲ ਨਹੀਂ। ਦੇਖ ਲਿਓ ਉਹਦਾ ਕੋਈ ਵਿੱਚ ਕੋਈ ਡਾਕੂਮੈਂਟ, ਕੋਈ ਇਹੋ ਜਿਹੀ ਚੀਜ਼ ਕੋਈ ਮਿਲ ਜਾਂਦੀ ਹੁੰਦੀ ਆ ਕਈ ਵਾਰੀ, ਜਿਹੜਾ ਪਹਿਚਾਣ। ਵੀਰੇ, ਤੁਹਾਡਾ ਨਾਮ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ? ਕਿੱਥੋਂ ਦੇ ਰਹਿਣ ਵਾਲੇ ਹੋ? ਹਾਂਜੀ, ਇੱਧਰ ਹੋ ਜਾਓ ਵੀਰੇ, ਇੱਧਰ ਹੋ ਜਾਓ ਵੀਰੇ। ਬੰਦ ਕਰਕੇ ਦੁਬਾਰੇ ਲਓ। ਵੀਰੇ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ? ਹਾਂਜੀ, ਪੰਜਾਬ ਦੇ ਹੋ? ਪੰਜਾਬ ਦੇ ਹੋ, ਹੈਨਾ? ਖੜੇ ਹੋਵੋ, ਖੜੇ ਹੋ ਜਾਓ, ਖੜੇ ਹੋ ਜਾਓ, ਖੜੇ ਹੋ ਜਾਓ, ਖੜੇ ਹੋ ਜਾਓ। ਆ ਜਾਓ, ਖੜੇ ਹੋਵੋ। ਆ ਪਾ ਲਓ, ਜੁੱਤਾ ਪਾ ਲਓ। ਆ ਜਾਓ, ਖੜੇ ਹੋਵੋ। ਵਾਹਿਗੁਰੂ ਸੱਚੇ ਪਾਤਸ਼ਾਹ ਜੀਓ। ਇਹ ਇਨਸਾਨ ਬਾਈ, ਉਹਨਾਂ ਦਾ ਕੀ ਨਾਮ ਹੈ ਜੀ?
ਮੇਰਾ ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਸਿੰਘ ਜੀ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਜੀ। ਖੜੇ ਹੋਇਓ ਜੀ, ਰਬਾਬ ਜੀ, ਖੜੇ ਹੋ ਜਾਓ ਜੀ। ਆ ਜਾਓ, ਮੈਨੂੰ ਹੱਥ ਪਾ ਲਓ। ਖੜੇ ਹੋ ਜਾਓ, ਖੜੇ ਹੋ ਜਾਓ, ਆ ਜਾਓ। ਬੋਲੋ ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਦੇਖੋ ਤੁਸੀਂ ਇਨਸਾਨ ਦੇ ਹਾਲਾਤ, ਕਿੰਨੀਆਂ ਪੈਂਟਾਂ, ਕਿੰਨੀਆਂ ਜੈਕਟਾਂ, ਕਿਉਂਕਿ ਠੰਡ ਤੁਸੀਂ, ਹੈ ਜੀ, ਇੱਧਰ ਨੂੰ ਕਰਿਓ ਮੂੰਹ, ਇੱਧਰ ਨੂੰ ਕਰਿਓ, ਇੱਧਰ ਨੂੰ, ਇਹਨੂੰ ਹੱਥ ਪਾ ਲਓ ਦਰਖਤ ਨੂੰ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆ ਕੱਢ ਦੇ ਵੀਰੇ, ਕੱਢ ਦੇ ਆ। ਵਾਹਿਗੁਰੂ, ਦੇਖਿਓ, ਅਸਲ ਨਾਲ ਇਹਨੂੰ ਠੰਡ ਲੱਗ ਰਹੀ ਆ, ਉਹ ਤਾਂ ਜੋ ਮਿਲੀ ਗਿਆ ਪਾਈ ਗਿਆ। ਰਬਾਬ ਵੀਰੇ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ? ਇੱਧਰ ਦੇਖੋ, ਕਿਹੜਾ ਪਿੰਡ ਆ ਤੁਹਾਡਾ? ਹਾਂਜੀ, ਤੁਹਾਡਾ ਨਾਮ ਕੀ ਆ? ਨਾਮ ਕੀ ਆ ਜੀ? ਰਬਾਬ। ਕਿਹੜਾ ਪਿੰਡ ਆ ਤੁਹਾਡਾ? ਦੱਸੋ ਵੀਰੇ, ਪਟਿਆਲੇ ਦੇ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ? ਰਬਾਬ ਵੀਰੇ, ਦੱਸੋ, ਦੱਸੋ ਕਿੱਥੋਂ ਦੇ ਰਹਿਣ ਵਾਲੇ ਹੋ? ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ ਵੀਰੇ? ਕਿੱਥੋਂ ਦੇ ਰਹਿਣ?
ਪੜ੍ਹਿਆ ਲਿਖਿਆ ਬੰਦਾ ਏ।
ਹਾਂਜੀ, ਉਹ ਆਜੋ ਵੀਰੇ, ਆਜੋ, ਮਾੜਾ ਦੱਸੋ ਵੀਰੇ।
ਨਹੀਂ, ਨਹੀਂ, ਮਾਰਕੀਟ ਵਾਲੇ ਹੀ ਹੈ।
ਅੱਛਾ ਜੀ।
ਪੜ੍ਹਿਆ ਲਿਖਿਆ ਬੰਦਾ ਇਹ।
ਇਹ ਪਟਿਆਲੇ ਦਾ ਹੀ ਆ ਵੀਰ।
ਤਾਂ ਕਰਕੇ ਟੇਢਾ ਤੁਰਦਾ ਨਹੀਂ, ਤੁਰਦਾ ਠੀਕ ਹੈ।
ਨਹੀਂ ਜੀ, ਮਾੜਾ ਥੋੜਾ ਮੈਨੂੰ ਚਿਹਰਾ ਨਹੀਂ
ਕਿੱਥੋਂ ਆਇਆ ਇਹ, ਸਾਡੇ ਇੱਥੇ ਮਾਰਕੀਟ 'ਚ।
ਅੱਛਾ, ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ?
20-25 ਦਿਨ ਹੋ ਗਏ ਇੱਥੇ ਮਾਰਕੀਟ 'ਚ ਹੀ ਆਏ।
ਅੱਛਾ ਜੀ।
ਤੇ ਇੱਥੇ ਹੀ ਬਹਿੰਦਾ, ਇੱਥੇ ਖਾਂਦਾ ਪੀਂਦਾ, ਜੋ ਮਿਲ ਜਾਂਦਾ ਖਾ ਪੀ ਲੈਂਦਾ।
ਜੀ।
ਤੇ ਇੱਥੇ ਆ ਕੇ ਰਾਤ ਨੂੰ ਸੋ ਜਾਂਦਾ ਆ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ? ਪੜ੍ਹਿਆ ਲਿਖਿਆ ਜੀ, ਗੱਲ ਕਰਦਾ ਸੀ?
ਗੱਲ ਕਰਦਾ, ਹਾਂ।
ਅੱਛਾ, ਕੋਈ ਪਤਾ ਦੱਸਿਆ ਨਹੀਂ, ਕੋਈ ਪਤਾ ਕਿੱਥੋਂ ਦਾ ਜੀ?
ਇਹੋ ਜਿਹੀ ਕੋਈ ਸਾਨੂੰ ਪਤਾ ਨਹੀਂ ਗਾ।
ਰਬਾਬ ਵੀਰੇ, ਕਿੱਥੋਂ ਦੇ ਹੋ ਤੁਸੀਂ? ਕਿਹੜਾ ਪਿੰਡ ਆ ਤੁਹਾਡਾ?
ਕਿਹੜਾ ਪਿੰਡ ਆ ਵੀਰੇ? ਹੈਂ ਜੀ ਵੀਰੇ?
ਮੈਂਟਲੀ ਨਾ ਥੋੜ੍ਹੇ ਜਿਹੇ ਉਹ ਹੋ ਗਏ।
ਵਾਹਿਗੁਰੂ ਸੱਚੇ ਪਾਤਸ਼ਾਹ ਜੀਓ। ਔਰ ਅਸੀਂ
ਅੱਛਾ, ਇਹ ਵੀ ਨਹੀਂ ਕਿ ਕੋਈ ਨਸ਼ਾ ਪੱਤਾ?
ਨਸ਼ਾ ਪੱਤਾ ਕੋਈ ਨਹੀਂ ਕਰਦਾ।
ਕੋਈ ਨਸ਼ਾ ਨਹੀਂ ਕਰਦਾ?
ਨਾ, ਨਾ, ਨਾ।
ਓਕੇ, ਗੁੱਡ ਜੀ।
ਆਹ ਪੈਂਟ ਥੱਲੇ ਆ, ਇਸ ਕਰਕੇ ਨਹੀਂ ਠੀਕ ਤੁਰਦੇ, ਅਦਰਵਾਈਜ਼ ਠੀਕ ਹੈ ਬਿਲਕੁਲ, ਐਨ ਓਕੇ ਹਾਲਤ 'ਚ ਨੇ।
ਔਰ ਤੁਸੀਂ ਦੇਖੋ ਜੀ, ਇਸ ਇਨਸਾਨ ਦੀ ਵੀਡੀਓ ਨੂੰ ਸਾਰੇ ਭੈਣ ਭਰਾ ਜਰੂਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਇਨਸਾਨ ਕਿੱਥੇ ਪਿਆ ਸੀ, ਤੁਸੀਂ ਮਾੜਾ ਜਿਹਾ ਦੂਰੋਂ ਕੈਮਰਾ ਮਾਰ ਕੇ ਦਿਖਾਓ। ਥੱਲੇ ਅਸੀਂ ਇੰਨੇ ਇੰਨੇ ਜਿਹੜੇ ਬਿਸਤਰੇ ਲਾਉਂਦੇ ਆ, ਫਿਰ ਵੀ ਸਾਨੂੰ ਸੁੱਖ ਦੀ ਜਿਹੜੀ ਚੈਨ ਦੀ ਨੀਂਦ ਨਹੀਂ ਆਉਂਦੀ। ਇੱਧਰਲੇ ਪਾਸੇ ਦੇਖੋ, ਇਹ ਇਨਸਾਨ ਬਿਨਾਂ ਬਿਸਤਰੇ ਤੋਂ, ਬਿਨਾਂ ਕਿਸੇ ਗੱਦੇ ਤੋਂ ਇਹ ਇਨਸਾਨ ਇੱਥੇ ਪੈਂਦਾ, ਫਿਰ ਵੀ ਇਹਨੂੰ ਚੈਨ ਦੀ ਨੀਂਦ ਆਉਂਦੀ ਹੋਊਗੀ। ਕਿਤੇ ਨਾ ਕਿਤੇ ਸਾਨੂੰ ਸਾਰੇ ਭੈਣ ਭਰਾਵਾਂ ਨੂੰ ਐਦਾਂ ਦੀਆਂ ਰੂਹਾਂ ਲਈ ਜ਼ਰੂਰ ਅਸੀਂ ਅਰਦਾਸਾਂ ਕਰੀਏ। ਆਹ ਕੂੜੇ ਕਬਾੜੇ ਦੇ ਵਿੱਚੋਂ ਸਾਡੇ ਜਿਹੜੇ ਇਹ ਭੈਣ ਭਰਾ ਰੁਲ ਰਹੇ ਨੇ, ਉਹਨਾਂ ਨੂੰ ਜਿਹੜਾ ਇਸ ਨਰਕ ਭਰੀ ਜ਼ਿੰਦਗੀ ਚੋਂ ਕੱਢ ਸਕੀਏ ਜੀ। ਅਸੀਂ ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਦੇ ਵਿੱਚੋਂ ਆਏ ਹਾਂ ਜੀ। ਤੁਸੀਂ ਸਾਰੇ ਭੈਣ ਭਰਾ ਜਾਣਦੇ ਵੀ ਹੋ, ਉੱਥੇ ਇਦਾਂ ਦੀਆਂ ਰੱਬੀ ਰੂਹਾਂ ਦੀ ਸੇਵਾ ਜਿਹੜੀ ਹੋ ਰਹੀ ਆ। ਦੇਖੋ, ਇਹ ਵੀਰ ਪੰਜਾਬੀ ਬੋਲਦਾ ਤੇ ਇਹਦਾ ਘਰ ਛੇਤੀ ਲੱਭ ਸਕਦਾ ਜੇ ਤੁਸੀਂ ਇਹਨੂੰ ਅੱਗੇ ਤੋਂ ਅੱਗੇ ਭੇਜੋਗੇ ਜੀ। ਵੀਰੇ, ਤੁਹਾਨੂੰ 20-25 ਦਿਨ ਤੋਂ ਪਹਿਲਾਂ ਤੁਸੀਂ ਦੇਖਿਆ ਕਦੇ ਜੀ?
ਨਹੀਂ, ਨਹੀਂ।
ਪਹਿਲਾਂ ਨਹੀਂ ਦੇਖਿਆ ਕਦੇ।
ਕਦੇ ਵੀ ਨਹੀਂ ਦੇਖਿਆ ਜੀ। ਓਕੇ, ਤੁਸੀਂ ਇਹਦੇ ਨਾਲ ਗੱਲਬਾਤ ਕਰ
ਸੀ ਨਾ ਛਠੇ ਛਠੇ, ਉਸ ਦਿਨ ਤੋਂ ਬਾਅਦ ਹੀ ਆਇਆ ਇਹ।
ਸਭਾ ਵਾਲੇ ਦਿਨਾਂ ਚ?
ਸਭਾ ਵਾਲੇ ਦਿਨਾਂ ਚ ਆਇਆ ਸੀ।
ਹਾਂ, 24-25 ਤਰੀਕ ਨੂੰ ਆਇਆ ਜੀ ਇਹ।
ਹਾਂਜੀ, ਹਾਂਜੀ, ਹਾਂਜੀ।
24 ਜਾਂ 25 ਤਰੀਕ ਨੂੰ।
ਅੱਧਾ ਸ਼ਬਦ ਵੀ ਨਹੀਂ ਬੋਲਿਆ?
ਨਾ ਬੋਲਦੇ, ਇਹ ਤਾਂ ਅੱਜ ਮੈਂ ਤੁਹਾਡੇ ਸਾਹਮਣੇ ਆਵਾਜ਼ ਬੋਲੀ ਹੈ ਇਹਨੇ। ਜੀ। ਇਹ ਤਾਂ ਹੁਣ ਤੱਕ ਤਾਂ ਇਹਨੇ ਆਵਾਜ਼ ਕਦੀ ਬੋਲੀ ਨਹੀਂ ਕੋਈ।
ਜੀ, ਜੀ, ਜੀ। ਉਹਨਾਂ ਨੇ ਰਬਾਬ ਨਾਮ ਦੱਸਿਆ ਆਪਦਾ। ਤੁਸੀਂ ਕੀ ਨਾਮ ਦੱਸਿਆ ਆਪਦਾ? ਰਬਾਬ। ਕਿੱਥੋਂ ਦੇ ਰਹਿਣ ਵਾਲੇ ਹੋ? ਹੈਂ ਜੀ, ਕਿਹੜਾ ਪਿੰਡ ਆ ਵੀਰੇ? ਕਿਹੜਾ ਪਿੰਡ ਆ ਵੀਰੇ? ਹੈਂ ਜੀ?
ਕੋਟਲੇ ਦਾ ਤਾਂ ਨਹੀਂ ਕਿਤੇ?
ਇੱਕ ਮਿੰਟ, ਇੱਕ ਮਿੰਟ, ਕਿਹੜਾ ਪਿੰਡ ਆ ਵੀਰੇ? ਹੈਂ ਜੀ? ਕਿਹੜਾ ਵੀਰੇ? ਕਿਹੜਾ ਵੀਰੇ? ਕਿਹੜਾ ਵੀਰੇ? ਪਿੰਡ ਕਿਹੜਾ ਵੀਰੇ? ਤੇ ਤੁਸੀਂ ਸ਼ੇਅਰ ਕਰ ਦਿਓ ਇਸ ਵੀਰ ਦੀ ਵੀਡੀਓ ਨੂੰ, ਤਾਂ ਜੋ ਇਸ ਵੀਰ ਦਾ ਪਰਿਵਾਰ ਮਿਲ ਜੇ ਜੀ। ਸਾਡੀ ਹੱਥ ਜੋੜ ਕੇ ਜਿਹੜੀ ਬੇਨਤੀ ਹੈ ਇਹ ਸਾਰੇ ਭੈਣ ਭਰਾਵਾਂ ਦੇ ਅੱਗੇ, ਅਸੀਂ ਪਟਿਆਲੇ ਸ਼ਹਿਰ ਦੇ ਵਿੱਚੋਂ ਇਹ ਵੀਡੀਓ ਸਾਂਝੀ ਕੀਤੀ। ਆ ਜਾਓ, ਤੁਰ ਕੇ ਚਲੋ, ਤੁਰ ਕੇ ਦਿਖਾਇਓ। ਚਲੋ, ਤੁਰ ਕੇ ਚਲੋ ਉਧਰ ਨੂੰ।
ਜੁੱਤਾ ਖਰਾਬ ਹੈ ਇਹਦਾ।
ਕੋਈ ਆ ਕੱਢ ਦਿਓ ਜੁੱਤੇ, ਕੱਢ ਦਿਓ, ਕੱਢ ਦਿਓ ਜੁੱਤੇ, ਕੱਢ ਦਿਓ।
ਜੁੱਤੇ ਕੱਢ ਦੇ।
ਕੱਢ ਦਿਓ, ਕੱਢ ਦਿਓ, ਕੱਢ ਦਿਓ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਕੱਢ ਦਿਓ। ਹਾਂ, ਚਲੋ ਤੁਰ ਕੇ ਚਲੋ, ਚੱਲੀਏ, ਆ ਜਾਓ।
ਠਹਿਰੋ, ਮੈਂ ਚੱਪਲਾਂ ਦਿਆਂ, ਮੇਰੇ ਕੋਲ ਦੁਕਾਨ ਤੇ ਪਈਆਂ ਨੇ।
ਕੋਈ ਨਹੀਂ, ਕੋਈ ਨਾ, ਬਸ ਬੈਠੇ ਜਾਣਾ ਤਾਂ ਗੱਡੀ 'ਚ ਹੁਣ ਤਾਂ ਵੀਰੇ। ਗੁਰੂ ਸਾਹਿਬ ਕਿਰਪਾ ਕਰਨ ਜੀ। ਇਨਸਾਨ ਦੇ ਹਾਲਾਤ 25 ਦਿਨ। ਆ ਜਾਓ, ਆ ਜਾਓ, ਤੁਰਿਓ, ਤੁਰਿਓ, ਕਿਵੇਂ ਤੁਰਦੇ ਹੋ, ਤੁਰਿਓ।
ਪੈਂਟ ਉੱਤੇ ਚੁੱਕੀ।
ਦੇਖੋ ਤੁਸੀਂ ਥੋੜ੍ਹਾ ਜਿਹਾ ਵੀਰ ਉਹਨਾਂ ਨੂੰ ਮੈਂ ਕਹੂੰ, ਇਨਸਾਨ ਦੇ, ਵਾਹਿਗੁਰੂ ਸੱਚੇ ਪਾਤਸ਼ਾਹ ਜੀਓ, ਇਸ ਵੀਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ। ਚਲੋ ਨਿਕਲੋ ਜੀ, ਬਾਹਰ ਨਿਕਲੋ, ਚਲੋ, ਚਲੋ ਜੀ, ਚਲੋ। ਦੇਖੋ, ਮੈਨੂੰ ਲੱਗਦਾ ਜੀ ਇਹ ਇਨਸਾਨ ਜਦੋਂ ਬਾਜ਼ਾਰ 'ਚ ਜਾਂਦਾ, ਕਿੰਨੇ ਕੱਪੜੇ ਗੰਦੇ ਨੇ ਵੀਰ ਦੇ, ਤੇ ਕਿਤੇ ਨਾ ਕਿਤੇ ਸਾਡੇ ਭੈਣ ਭਰਾ ਸਾਰੇ ਜ਼ਰੂਰ ਧਿਆਨ ਰੱਖਿਆ ਕਰੋ ਇਦਾਂ ਦੇ ਵੀਰਾਂ ਲਈ। ਇੱਕ ਮਿੰਟ ਜੀ। ਤੇ ਦੇਖੋ ਕਿੰਨਾ ਔਖੀ ਇਹਦੀ ਲਾਈਫ ਆ ਵੀਰ ਦੀ, ਕੱਪੜੇ ਹੀ ਇੰਨੇ ਪਾ ਲਏ, ਮੈਂ ਕਹਿੰਦਾ ਕੱਪੜੇ ਉਤਰ ਜਾਣ, ਸਹੀ ਤੁਰਨ ਲੱਗ ਜੂਗਾ ਜੀ। ਤੇ ਚਲੋ ਜੀ, ਪਟਿਆਲੇ ਸ਼ਹਿਰ ਦੇ ਵਿੱਚ ਨੇੜੇ ਮਹਿੰਦਰਾ ਕਾਲਜ ਦੇ ਅਸੀਂ ਜਿਹੜੀ ਵੀਡੀਓ ਸਾਂਝੀ ਕੀਤੀ ਹੈ ਜੀ। ਗੁਰੂ ਸਾਹਿਬ ਕਿਰਪਾ ਕਰਨ, ਤੁਸੀਂ ਸਾਰੇ ਭੈਣ ਭਰਾ ਸਾਡੇ ਨਾਲ ਜੁੜੇ ਹੋ, ਤੁਹਾਡੇ ਕਰਕੇ ਹੀ ਜਿਹੜਾ ਇਹ ਘਰ ਅੱਗੇ ਅੱਗੇ ਵਧ ਰਿਹਾ ਜੀ। ਬੈਠੋ ਜੀ ਤੁਸੀਂ, ਬਿਠਾਓ ਪਹਿਲਾਂ ਹੀ, ਹੈ ਨਾ? ਤੁਸੀਂ ਬਿਠਾਓ ਜੀ ਮਾੜਾ ਜਿਹਾ। ਬਾਬਾ ਵੀਰੇ ਬੈਠ, ਵੀਰੇ, ਲੈ ਕੇ ਚੱਲੋ, ਇੱਧਰ ਦੀ ਲੈ ਕੇ ਚੱਲੋ, ਨਹੀਂ ਉੱਧਰ ਦੀ ਲੈ ਕੇ ਚੱਲੋ ਅੰਦਰ। ਵਾਹਿਗੁਰੂ, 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 ਸੱਚੇ ਪਾਤਸ਼ਾਹ ਜੀਓ। ਵਾਹਿਗੁਰੂ, ਦੇਖਿਓ ਹਾਲਾਤ ਵੀਰ ਦੇ, ਕੀ ਹਾਲਾਤ ਨੇ ਯਾਰ ਇਨਸਾਨ ਦੇ। ਦੇਖਿਓ ਤੁਸੀਂ ਕੱਪੜੇ ਦੇਖਿਓ ਵੀਰੇ ਬੰਦੇ ਦੇ ਯਾਰ, ਕਿੰਨਾ ਕੱਪੜਾ ਇਸ ਇਨਸਾਨ ਨੇ ਪਾਇਆ ਵਾ ਤਨ ਤੇ। ਥੋੜ੍ਹਾ ਦੂਰੋਂ ਵੀਡੀਓ ਬਣਾਈ ਜਾਵੇ ਜੀ ਵੀਰ ਦੀ। ਕਿੰਨਾ ਕੱਪੜਾ ਪਾਇਆ ਵਾ, ਤੁਸੀਂ ਸੋਚ ਨਹੀਂ ਸਕਦੇ ਜੀ। ਇਹ ਇਨਸਾਨ ਇੱਥੇ ਹੀ ਗਲ ਰਿਹਾ ਜੀ, ਐਡਾ ਵੱਡਾ ਸਾਡਾ ਸ਼ਹਿਰ ਆ। ਪਰ ਚਲੋ ਕੋਈ ਇਨਸਾਨ ਇਹ ਹੋ ਸਕਦਾ, ਕੋਈ ਪ੍ਰਸ਼ਾਦਾ ਤਾਂ ਛਕਾ ਸਕਦਾ, ਪਰ ਘਰ ਨਹੀਂ ਨਾ ਕੋਈ ਲਿਜਾ ਸਕਦਾ। ਇਹ ਤਾਂ ਆਪਾਂ ਵੀ ਸਾਰੇ ਸਮਝਦਾਰ ਹਾਂ। ਪਰ ਸਾਨੂੰ ਸਪੋਰਟ ਕਰਨ ਦੀ ਲੋੜ ਆ ਇੱਦਾਂ ਦੇ ਆਸ਼ਰਮਾਂ ਨੂੰ, ਇੱਦਾਂ ਦੀਆਂ ਰੂਹਾਂ ਨੂੰ। ਕੋਸ਼ਿਸ਼ ਕਰੋ ਜੀ, ਇੱਦਾਂ ਦੀਆਂ ਸਿੱਧੀਆਂ ਰੂਹਾਂ ਦੀ ਜ਼ਰੂਰ ਮਦਦ ਕਰਿਆ ਕਰੋ ਜੀ ਤੁਸੀਂ ਸਾਰੇ ਭੈਣ ਭਰਾ। ਆਪਾਂ ਆਪਣੇ ਧੀਆਂ ਪੁੱਤਾਂ ਵਾਲੇ ਆਂ, ਬੱਚਿਆਂ ਵਾਲੇ ਆਂ, ਆਪਾਂ ਥੋੜ੍ਹਾ ਜਿਹਾ ਸੋਚੀਏ ਇਹਨਾਂ ਲਈ ਵੀ ਜੀ। ਪਰ ਸਾਡੀ ਤਾਂ ਇਹ ਬੇਨਤੀ ਹੈ ਜੀ, ਜਦੋਂ ਆਪਾਂ ਇੱਦਾਂ ਦੀਆਂ ਰੂਹਾਂ ਦਾ ਭਲਾ ਸੋਚਾਂਗੇ ਨਾ ਜੀ, ਤਾਂ ਆਪਣੇ ਘਰਾਂ 'ਚ ਉਹੀ ਸੁੱਖ ਸ਼ਾਂਤੀ, ਉਹੀ ਸਹੂਲਤ ਆਉਣੀ ਆ। ਗੁਰੂ ਮਹਾਰਾਜ ਨੇ ਆਪਾਂ ਨੂੰ ਵੀ ਚੈਨ ਨਾਲ ਜਿਹੜੀ ਨੀਂਦ ਦੇਣੀ ਆ, ਜੋ ਇਹ ਇਨਸਾਨ ਲੈ ਰਿਹਾ ਸੀਗਾ। ਪਰ ਕਰਮ ਬੰਦੇ ਨੂੰ ਕਿੱਥੋਂ ਕਿੱਥੇ ਲੈ ਆਉਂਦੇ ਨੇ, ਇਹ ਕੁਝ ਨਹੀਂ ਪਤਾ ਕਿਹੜਾ ਇਨਸਾਨ ਆ ਹਾਲਾਤਾਂ 'ਚ ਪਹੁੰਚ ਜਾਵੇ, ਤੁਸੀਂ ਜਾਂ ਮੈਂ ਜਾਂ ਕੋਈ ਹੋਰ, ਕੋਈ ਵੀ ਪਹੁੰਚ ਸਕਦਾ। ਜੇ ਅੱਜ ਇਸ ਇਨਸਾਨ ਦੇ ਆਹ ਹਾਲਾਤ ਹੋ ਗਏ, ਉਹ ਵੀਰ ਉਹਨਾਂ ਨੇ ਦੱਸਿਆ ਵੀ ਕੋਈ ਨਸ਼ਾ ਨਹੀਂ ਕਰਦਾ ਬੰਦਾ। ਦੇਖੋ ਕਿੱਡੀ ਵਧੀਆ ਗੱਲ ਆ ਵੀ ਬੰਦਾ ਨਸ਼ਾ ਨਹੀਂ ਕਰਦਾ। ਕਈ ਬੰਦੇ ਕਹਿੰਦੇ ਨੇ ਵੀ ਭੰਗ ਨਾਲ ਬੰਦਾ ਮੈਂਟਲੀ ਹੋ ਗਿਆ। ਇਸ ਬੰਦੇ ਦੇ ਹਾਲਾਤ ਕੀ ਬਣ ਗਏ, ਤੁਸੀਂ ਆਪ ਸਮਝਦਾਰ ਹੋ। ਸਾਡੇ ਕੋਲੇ ਸ਼ਬਦ ਮੁੱਕ ਜਾਂਦੇ ਨੇ ਇਸ ਇਨਸਾਨਾਂ ਨੂੰ ਦੇਖਦੇ ਹੋਏ। ਚਲੋ ਜੀ, ਆਪਾਂ ਬਿਠਾਈਏ ਵੀਰ ਨੂੰ। ਚਲੋ ਜੀ, ਚਲੋ ਬਾਬੂ ਜੀ ਬੈਠੋ। ਸੱਚੇ ਪਾਤਸ਼ਾਹ ਜੀ। ਆ ਪਰੇ ਕਰ ਦਿਓ ਜੀ, ਪਰੇ ਇੱਥੇ ਹੀ ਬਿਠਾ ਲਾਂਗੇ। ਪਰੇ ਕਰ ਦਿਓ ਜੀ। ਇੱਥੇ ਢੂਹ ਲਾ ਲਾ ਬਸ, ਹਾਂ, ਇੱਥੇ ਹੀ ਬਿਠਾਓ ਬਾਈ।
ਕਾਕੇ ਯਾਰ, 2 ਮਿੰਟ ਆ ਕੇ ਮੈਨੂੰ ਐਪਲੀਕੇਸ਼ਨ ਦੇ ਦਿੰਦਾ।
ਵਾਹਿਗੁਰੂ, ਚੱਕ ਕੇ ਬਿਠਾਓ ਜੀ ਵਿੱਚ।
ਉਹ ਬੰਦੇ ਆਏ ਪਏ ਨੇ, ਸਭ ਦੇ ਸਾਈਨ ਹੋਏ।
ਵਾਹਿਗੁਰੂ ਸੱਚੇ ਪਾਤਸ਼ਾਹ ਜੀਓ, ਮਹਾਰਾਜ ਜੀਓ, ਮਹਾਰਾਜ ਜੀਓ। ਵਾਹਿਗੁਰੂ। ਬਸ ਇੱਥੇ ਢੂਹ ਲਵਾ ਦਿਓ ਹਨਾ, ਬੰਦਾ ਸੌਖਾ ਬਹਿ ਜੂ। ਆ ਹੁਣ ਚੈਨ ਨਾਲ ਬਸ ਇੱਥੇ ਲਵਾ ਦਿਓ, ਬਸ ਡਾਲਾ ਲਾ ਲਓ। ਵਾਹਿਗੁਰੂ। ਬਸ, ਉਹ ਖੜੇ ਖੜੇ।
ਜਲਦੀ ਆਈਂ।
ਬਸ, ਬਸ ਬਹਿ ਜਾਓ। ਹੱਥ ਪਰੇ ਕਰੋ ਜੀ।
ਹੱਥ ਪਰੇ ਕਰ ਲੈ ਵੀਰੇ।
ਬਸ, ਬਸ, 5 ਮਿੰਟ ਦਾ ਰਸਤਾ ਜੀ ਸਾਡਾ ਇੱਥੋਂ ਨਾ ਜੀ। ਜਿਹੜਾ ਲਚਕਾਣੀ ਆਸ਼ਰਮ ਆ ਜੀ, ਉਹ 5-7 ਕੁ ਮਿੰਟ ਦਾ ਰਸਤਾ ਜੀ ਭਾਦਸੋਂ ਰੋਡ ਦੇ ਉੱਪਰ। ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਆ ਜੀ, ਆਪਣਾ ਫਰਜ਼ ਸੇਵਾ। ਸੋ ਤੁਸੀਂ ਆਉਂਦੇ ਜਾਂਦੇ ਜ਼ਰੂਰ ਇਹਨਾਂ ਰੂਹਾਂ ਦੇ ਦਰਸ਼ਨ ਕਰਕੇ ਜਾਇਆ ਕਰੋ ਸਾਰੇ ਭੈਣ ਭਰਾ, ਕਿਉਂਕਿ ਤੁਹਾਡੇ ਆਉਣ ਨਾਲ ਇਹਨਾਂ ਦਾ ਵੀ ਮਨ ਸ਼ਾਂਤ ਹੁੰਦਾ। ਜਦੋਂ ਤੁਸੀਂ ਆ ਕੇ 10 ਮਿੰਟ ਇਹਨਾਂ ਨਾਲ ਗੱਲ ਕਰੋਗੇ ਤੇ ਤੁਸੀਂ ਦੇਖਣਾ ਅਗਲਾ ਜੀਵਨ। ਸਾਨੂੰ ਇਹ ਵੀ ਯਕੀਨ ਆ ਵੀ ਤੁਸੀਂ ਇਹਨਾਂ ਦੀ ਫੈਮਿਲੀ ਵੀ ਸਾਨੂੰ ਜਿਹੜਾ ਆਪਾਂ ਨੂੰ ਮਿਲ ਜਾਣੀ ਆ। ਬਸ ਸਾਨੂੰ ਇਹ ਯਕੀਨ ਵੀ ਆ, ਉਸ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਵੀ ਆ ਵੀ ਇਹਦਾ ਪਰਿਵਾਰ ਵੀ ਬੰਦੇ ਦਾ ਮਿਲ ਜੇ, ਆਪਾਂ ਜਲਦੀ ਇਹਨੂੰ ਘਰੇ ਪਹੁੰਚਾਉਣ 'ਚ ਕਾਮਯਾਬ ਹੋਈਏ ਜੀ।
ਵਾਹਿਗੁਰੂ। ਇਹਦਾ ਠੰਡ ਦੇ ਵਿੱਚ ਨਾ ਪੈਰ ਵੀ ਗਲਣੇ ਸ਼ੁਰੂ ਹੋ ਗਏ ਯਾਰ। ਚਲੋ ਕੋਈ ਨਾ। ਸੰਗਤ ਜੀ, ਅਸੀਂ ਇਸ ਵਕਤ ਪਹੁੰਚ ਚੁੱਕੇ ਹਾਂ ਜੀ ਲਚਕਾਣੀ ਪਿੰਡ ਦੇ ਵਿੱਚ, ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚ। ਤੇ ਤੁਸੀਂ ਸਾਰੇ ਭੈਣ ਭਰਾ ਜੁੜੇ ਹੋ ਜੀ। ਤੁਸੀਂ ਅਰਦਾਸ ਕਰਦੇ ਰਹੋ ਇਸ ਘਰ ਲਈ, ਇੱਥੇ ਰਹਿੰਦੀਆਂ ਰੱਬੀ ਰੂਹਾਂ ਲਈ, ਤਾਂ ਜੋ ਇਹ ਸਾਰੀਆਂ ਰੂਹਾਂ ਠੀਕ ਹੋ ਕੇ, ਤੰਦਰੁਸਤ ਹੋ ਕੇ ਜਿਹੜਾ ਆਪਣੇ ਘਰ ਜਾ ਸਕਣ। ਸ਼ੇਰੇ ਵੀਰੇ, ਤਾਰ ਲਓ ਵੀਰੇ ਨੂੰ, ਤੇ ਆਪਣੇ ਘਰ ਜਿਹੜਾ ਜਾ ਸਕਣ ਜੀ। ਤੁਸੀਂ ਸਾਰੇ ਭੈਣ ਭਰਾ ਨਿਤਨੇਮ ਦੇ ਵੇਲੇ ਜ਼ਰੂਰ ਅਰਦਾਸ ਕਰਿਆ ਕਰੋ ਇਹਨਾਂ ਰੂਹਾਂ ਲਈ ਜੀ। ਦੇਖੋ ਵੀਰ ਦੇ ਲਾਈਫ ਕਿੰਨੀ ਔਖੀ ਆ ਜੀ, ਜਿਹੜੇ ਹਾਲਾਤ। ਆਜੋ ਵੀਰੇ, ਆਜੋ, ਆਪਾਂ ਇਸ਼ਨਾਨ, ਆਜੋ ਇੱਧਰ ਆਜੋ, ਆਜੋ ਵੀਰੇ, ਆਜੋ, ਆਜੋ, ਆਜੋ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਜੀਓ, ਵਾਹਿਗੁਰੂ ਸੱਚੇ ਪਾਤਸ਼ਾਹ ਜੀਓ, ਮਹਾਰਾਜ ਜੀ, ਮਹਾਰਾਜ ਜੀ। ਥੱਲੇ ਬਿਠਾ ਲਓ ਬੰਦੇ ਨੂੰ।
ਬਹਿ ਜਾ ਵੀਰੇ, ਥੱਲੇ ਬਹਿ ਜਾ। ਇੱਥੇ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਬਹਿ ਜਾ ਵੀਰੇ, ਚੱਕੋ, ਖਿੱਚੋ ਵੀਰੇ। ਵਾਹਿਗੁਰੂ, ਬਣਾਓ, ਉਧਰੋਂ ਬਣਾਓ ਵੀਰੇ। ਹਾਂਜੀ, ਦੇਖੋ ਸੰਗਤ ਜੀ, ਕਿੰਨੀਆਂ ਪੈਂਟਾਂ ਜੀ ਸਾਡੇ ਕੋਲੇ ਤਾਂ ਮਤਲਬ ਇੰਨਾ ਜ਼ਿਆਦਾ ਇਹ ਇਕੱਠੀਆਂ ਹੋ ਗਈਆਂ ਔਰ ਇੰਨਾ ਵੇਟ ਤੀਗਾ ਬੰਦੇ ਦੇ ਸਰੀਰ ਦੇ ਉੱਪਰ। ਤੁਸੀਂ ਸਾਰੇ ਕੱਪੜੇ ਇਸ ਟਾਈਮ ਦੇਖ ਰਹੇ ਹੋ ਵੀਡੀਓ ਦੇ ਵਿੱਚ, ਜਿਹੜੇ ਕੱਪੜਿਆਂ ਤੇ ਵੀਰ ਬੈਠਾ, ਇਹੀ ਕੱਪੜੇ ਇਹਦੇ ਤਨ ਤੋਂ ਉਤਾਰੇ ਨੇ ਜੀ। ਤੁਸੀਂ ਸਾਰੇ ਭੈਣ ਭਰਾ ਮਹਿਸੂਸ ਕਰਕੇ ਦੇਖੀਏ ਆਪਾਂ। ਖਿੱਚੋ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਚਲੋ, ਇਹ ਵੀ ਖਿੱਚ ਦੇ ਵੀਰੇ। ਵਾਹਿਗੁਰੂ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਮਹਾਰਾਜ ਜੀਓ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬਸ ਵੀਰੇ, ਰੁਕ ਜਾ ਵੀਰੇ, ਵੀਰੇ, 1 ਮਿੰਟ ਰੁਕ ਜਾ, 1 ਮਿੰਟ ਰੁਕ ਜਾ। ਉਹਦੇ ਖਾਜ ਹੁੰਦੀ ਆ ਵਿਚਾਰੇ ਦੇ। ਫੌਜੀ ਸਾਹਿਬ, ਕੱਢਿਓ ਮਾੜਾ ਜਿਹਾ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ। ਵੀਰੇ, 1 ਮਿੰਟ ਰੁਕ ਜਾਓ ਜੀ। ਹੁਣ ਤੁਸੀਂ ਦੇਖਿਓ, ਮੂੰਹ ਤੇ ਨਾ ਵੱਜੇ ਤੁਹਾਡੇ ਨਿਕਲ ਕੇ। ਧਿਆਨ ਨਾਲ, ਹੌਲੀ ਹੌਲੀ, ਹੌਲੀ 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 ਹੌਲੀ, ਗਲਵਜ਼ ਵੀ ਨਾ ਪਾਟ ਜਾਣ, ਧਿਆਨ ਨਾਲ। ਲਓ ਜੀ, ਹੌਲੀ ਹੌਲੀ ਖਿੱਚੋ। ਵਾਹਿਗੁਰੂ ਅੱਛਾ ਜੀ, ਮਹਾਰਾਜ ਜੀ, ਗੁਰੂ ਮਹਾਰਾਜ ਕਿਰਪਾ ਕਰਿਓ ਸੱਚੇ ਪਾਤਸ਼ਾਹ ਜੀ। ਦੇਖੋ ਤੁਸੀਂ, ਇਨਸਾਨ ਦੇ ਮਤਲਬ ਖਾਜ ਹੋ ਰਹੀ ਹੈ ਬੰਦੇ ਦੇ, ਕਿਉਂਕਿ ਕਦੇ ਕੱਪੜੇ ਉਤਾਰੇ ਨਹੀਂ ਸੀ ਨਾ ਹੈਗੇ ਜੀ ਸਰੀਰ ਤੋਂ, ਇੰਨੇ ਪਾਈ ਗਿਆ, ਜਿੱਥੋਂ ਮਿਲੀ ਗਏ ਉੱਥੋਂ ਹੀ ਪਾਈ ਗਿਆ ਜੀ।
ਆ ਜਾਓ। ਹਾਂਜੀ ਸੰਗਤ ਜੀ, ਇਹ ਨਾ ਪਾਠੀ ਸਿੰਘ ਨੇ ਜੀ। ਤੁਸੀਂ ਕਿੱਥੇ ਡਿਊਟੀ ਕੀਤੀ ਹੈ ਜੀ? ਮੂਲਾ ਬੱਦਾ ਪਿੰਡ ਅਮਰਗੜ੍ਹ ਕੋਲੇ। ਇਹ ਗ੍ਰੰਥੀ ਸਿੰਘ ਸੀਗੇ ਜੀ ਗੁਰੂ ਘਰ ਦੇ ਜੀ, ਪਰ ਸਮਾਂ ਕੋਈ ਐਸਾ ਬਣ ਗਿਆ ਜੀ ਇਹਨਾਂ ਦੇ ਜਿਹੜਾ ਹੁਣ ਪੈਪ ਲੈ ਕੇ ਆਏ ਨੇ ਪਵਾ ਕੇ, ਗਲ ਦੇ ਵਿੱਚੋਂ ਸਾਹ ਲੈਂਦੇ ਨੇ ਜੀ। ਕੋਈ ਸਮਾਂ ਹੀ ਇਹੋ ਜਿਹਾ ਬਣ ਗਿਆ ਜੀ। ਚਲੋ ਤੁਸੀਂ ਲੋਈ ਦਾਲੇ ਲੈ ਲਓ ਜੀ। ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮਨਜੀਤ।
ਹੈ ਜੀ?
ਮਨਜੀਤ ਸਿੰਘ।
ਮਨਜੀਤ ਸਿੰਘ ਜੀ, ਠੀਕ ਹੈ। ਮੈਨੂੰ ਇੱਥੋਂ ਵੀ ਆਵਾਜ਼ ਸੁਣ ਰਹੀ ਹੈ ਜੀ, ਗਰਦਨ ਦੇ ਵਿੱਚੋਂ ਜਿਹੜੀ ਆਵਾਜ਼ ਆ ਰਹੀ ਹੈ ਜੀ। ਇਹਨਾਂ ਨੂੰ ਇਕੱਲੇ ਲੈ ਕੇ ਆਏ ਆ ਜੀ ਤੇ ਇਹਨਾਂ ਦਾ ਇਲਾਜ ਹੁਣ ਅੱਗੇ ਸ਼ੁਰੂ ਕਰਤਾ ਜੀ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ। ਅਸੀਂ ਤੁਹਾਨੂੰ ਇਹਨਾਂ ਦੀਆਂ ਫੋਟੋਆਂ, ਤਸਵੀਰ ਨਾਲ ਅਟੈਚ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਗੁਰੂ ਮਹਾਰਾਜ ਤਾਕਤ ਦੇਣ ਤੁਹਾਨੂੰ, ਤੰਦਰੁਸਤ ਕਰ ਦੇਣ। ਬੈਠੋ ਜੀ ਤੁਸੀਂ, ਪ੍ਰਸ਼ਾਦਾ ਪਾਣੀ ਛਕੋ ਜੀ। ਹਸਪੀਟਲ ਠੀਕ ਹੈ, ਉਹਨੇ ਵਧੀਆ ਤਰੀਕੇ ਨਾਲ ਆਪਾਂ ਨੂੰ ਚੈੱਕ ਕੀਤਾ ਜੀ?
ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਗੁਰੂ ਘਰ ਦੇ ਵਜ਼ੀਰਾਂ ਦੇ ਜਿਹੜੇ ਹਾਲਾਤ, ਤੇ ਸਾਡੀ ਆਪਣੀ ਵੀ ਡਿਊਟੀ ਬਣਦੀ ਆ ਵੀ ਜਿਹੜੇ ਗੁਰੂ ਘਰਾਂ ਦੇ ਵਜ਼ੀਰ ਨੇ ਉਹਨਾਂ ਦਾ ਅਸੀਂ ਪਹਿਲ ਦੇ ਆਧਾਰ ਤੇ ਜਿਹੜਾ ਇਦਾਂ ਦੀਆਂ ਰੂਹਾਂ ਦੀ ਨਾਲ ਖੜ ਸਕੀਏ ਜੀ, ਉਹਨਾਂ ਦਾ ਇਲਾਜ ਕਰਾ ਸਕੀਏ ਜੀ। ਤੁਸੀਂ ਦੇਖੋ, ਗਲ ਦੇ ਵਿੱਚੋਂ ਸਾਹ ਲੈ ਰਿਹਾ ਜੀ ਇੱਕ ਇਨਸਾਨ, ਤੇ ਪਹਿਲਾਂ ਦਾ ਪੁਰਾਣਾ ਸਰੂਪ ਦੇਖ ਕੇ ਤਾਂ ਬਾਹਲਾ ਹੀ ਮਨ ਖੁਸ਼ ਹੁੰਦਾ ਸੀ। ਤੁਹਾਨੂੰ ਤਸਵੀਰਾਂ ਵੀ ਨਾਲ ਅਟੈਚ ਕੀਤੀਆਂ ਨੇ ਜੀ। ਸੱਚੇ ਪਾਤਸ਼ਾਹ ਜੀ ਤੇ ਅੱਲਾ ਵਾਹਿਗੁਰੂ ਰਾਮ ਤੇ ਵੀ ਉਹਨਾਂ ਨੇ ਸਾਡੀ ਸੁਣ ਲੈਣੀ ਆ, ਗੁਰੂ ਮਹਾਰਾਜ ਨੇ ਸਾਡੀ ਅਰਦਾਸ ਸੁਣ ਲੈਣੀ ਆ ਤੇ ਇਸ ਵੀਰ ਦਾ ਘਰ ਵੀ ਮਿਲੂਗਾ ਜੀ ਆਪਾਂ ਨੂੰ, ਤੇ ਇਸ ਵੀਰ ਦਾ ਜੀਵਨ ਵੀ ਬਦਲੂਗਾ ਜੀ, ਠੀਕ ਵੀ ਹੋਊਗਾ ਤੇ ਦੁਬਾਰਾ ਤੋਂ ਉਸੇ ਸਮਾਜ ਦੇ ਵਿੱਚ ਜਾ ਕੇ ਦੁਬਾਰਾ ਤੋਂ ਸਿਰ ਉੱਚਾ ਕਰਕੇ ਦੁਬਾਰਾ ਤੋਂ ਹੀ ਆਪਣੀ ਜ਼ਿੰਦਗੀ ਦਾ ਆਨੰਦ ਮਾਣੂਗਾ ਜੀ। ਗੁਰੂ ਮਹਾਰਾਜ ਕਿਰਪਾ ਕਰਨਗੇ ਜੀ।